ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਸਰ, ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਪੰਜਾਬੀ ਸੰਗੀਤਕਾਰ, ਮਸ਼ਹੂਰ ਸੰਗੀਤਕਾਰ ਚਰਨਜੀਤ ਅਹੂਜਾ ਦੀ ਜਿਹੜੀ ਬੇਵਕਤੀ ਮੌਤ ਹੋਈ ਹੈ, ਉਸਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਕੈਂਸਰ ਦੀ ਬਿਮਾਰੀ ਕਰਕੇ ਉਹ ਪੀੜਤ ਸਨ, ਜਿਸ ਦੇ ਚਲਦੇ ਉਹਨਾਂ ਦੀ ਇਹ ਬੇਵਕਤੀ ਮੌਤ ਹੋਈ ਹੈ। ਸਰ, ਅਸੀਂ ਆਪਣੇ ਵੱਲੋਂ ਵੀ ਨਮਨ ਕਰਦੇ ਹੋਏ ਸ਼ਰਧਾ ਦੇ ਫੁੱਲ ਫੁੱਲ ਜਿਹੜੇ ਨੇ ਉਹ ਭੇਂਟ ਕਰਦੇ ਹਾਂ। ਤੁਸੀਂ ਕਿਵੇਂ ਉਹਨਾਂ ਦੀ ਯਾਦ ਵਿੱਚ ਦੁੱਖ ਸਾਂਝਾ ਕਰਨਾ ਚਾਹੋਗੇ?
ਮੈਂ ਰੌਣਕ ਪੰਜਾਬ ਦੀ ਪੂਰੀ ਟੀਮ ਵੱਲੋਂ ਚਰਨਜੀਤ ਅਹੂਜਾ ਵਰਗੇ ਉਸਤਾਦ ਸੰਗੀਤਕਾਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਇਹ ਮਹਿਸੂਸ ਕਰਦਾ ਕਿ ਪੰਜਾਬੀ ਜਗਤ ਆਪਣੇ ਉਸ ਮਹਾਨ ਸੰਗੀਤ ਤੇ ਸੁਰਾਂ ਦੇ ਉਸਤਾਦ ਪੁੱਤਰ ਤੋਂ ਮਹਿਰੂਮ ਹੋ ਗਿਆ। ਮੇਰੀ ਸਾਰੀ ਪੀੜ੍ਹੀ ਦੇ ਲੋਕ ਜਿਹੜੇ ਅੱਸੀ ਇਕਿਆਸੀ ਦੇ ਵਿੱਚ ਆਪਣੀ ਜਵਾਨੀ ਦੀ ਦਹਲੀਜ਼ ਤੇ ਪਹਿਲਾ ਕਦਮ ਰੱਖਦੇ ਨੇ, ਉਹ ਚਰਨਜੀਤ ਅਹੂਜਾ ਦੇ ਸੰਗੀਤ ਦੇ ਨਾਲ ਜਵਾਨੀ ਵਿੱਚ ਪ੍ਰਵੇਸ਼ ਕਰਦੇ ਨੇ।
ਹੂੰ ਜੀ।
ਚਰਨਜੀਤ ਅਹੂਜਾ ਨੇ ਵੱਡੇ ਪੱਧਰ ਤੇ ਪੰਜਾਬੀ ਸੰਗੀਤ ਇੰਡਸਟਰੀ ਦੇ ਉੱਤੇ ਰਾਜ ਕੀਤਾ ਹੈ।
ਹੂੰ
ਚਰਨਜੀਤ ਅਹੂਜਾ ਨੇ ਕੁਝ ਫਿਲਮਾਂ ਲਈ ਵੀ ਕੰਮ ਕੀਤਾ ਹੈ, ਪਰ ਫਿਲਮਾਂ ਨਾਲੋਂ ਵੱਡਾ ਕੰਮ ਉਹਦਾ ਇਹ ਸੀ ਕਿ ਉਹਨੇ ਪੰਜਾਬੀ ਦੇ ਹਰ ਆਪਣੇ ਯੁੱਗ ਦੇ ਜਿਹੜਾ ਗੀਤਕਾਰ ਹੈ ਉਹਦੇ ਗੀਤਾਂ ਨੂੰ ਸੰਗੀਤ 'ਚ ਢਾਲਿਆ ਤੇ ਜਿਹੜਾ ਗਾਇਕ ਹੈ ਉਹਨੂੰ ਉਹਨੇ ਤਰਜ਼ਾਂ ਬਣਾ ਕੇ ਦਿੱਤੀਆਂ, ਧੁਨਾਂ ਦਿੱਤੀਆਂ ਤੇ ਮਿਊਜ਼ਿਕ ਦਿੱਤਾ।
ਹੂੰ ਜੀ। ਹੂੰ ਜੀ।
ਅੱਜ ਜਦੋਂ ਚੁਹੱਤਰ ਸਾਲਾਂ ਦੀ ਮੈਂ ਸਮਝਦਾ ਉਮਰ ਹੈ ਉਹ ਭੋਗ ਕੇ ਪੂਰੇ ਹੋਏ ਨੇ, ਤਾਂ ਮੈਂ ਸਮਝਦਾ ਕਿ ਅਜਿਹੀ ਨਾਮੁਰਾਦ ਬਿਮਾਰੀ ਦੇ ਨਾਲ ਉਹ ਜੂਝ ਰਹੇ ਸੀ ਪਿਛਲੇ ਕੁਝ ਸਾਲਾਂ ਤੋਂ।
ਹੂੰ ਜੀ।
ਉਸ ਬਿਮਾਰੀ ਦੇ ਚਲਦਿਆਂ ਚਰਨਜੀਤ ਅਹੂਜਾ ਦਾ ਚਲੇ ਜਾਣਾ ਇੱਕ ਵੱਡਾ ਖਲਾ ਪੰਜਾਬੀਆਂ ਲਈ ਹੀ ਨਹੀਂ, ਉੱਤਰੀ ਭਾਰਤ ਦੇ ਸਾਰੇ ਸੰਗੀਤ ਜਗਤ ਲਈ ਪੈਦਾ ਕਰ ਜਾਂਦਾ ਹੈ।
ਹੂੰ ਬਿਲਕੁਲ।
ਉਹਨਾਂ ਦਾ ਇਲਾਜ ਪੀਜੀਆਈ ਤੋਂ ਚੱਲ ਰਿਹਾ ਸੀ ਤੇ ਉਹ ਮੋਹਾਲੀ 'ਚ ਰਹਿੰਦੇ ਸੀ ਤੇ ਮੋਹਾਲੀ ਵਿੱਚ ਹੀ ਉਹਨਾਂ ਦਾ ਇਹ ਅੰਤਮ ਸੰਸਕਾਰ ਉਹਨਾਂ ਦੇ ਵੱਡੇ ਪੁੱਤਰ ਨੇ ਕੀਤਾ।
ਜੀ।
ਇਹਦੇ ਵਿੱਚ ਤਾਂ ਕੋਈ ਗੱਲ ਨਹੀਂ ਕਿ ਵੱਡੇ ਪੁੱਤਰ ਨੇ ਉਹਦਾ ਸੰਸਕਾਰ ਕੀਤਾ ਤੇ ਸਾਰਾ ਜਿਹੜਾ ਮਿਊਜ਼ਿਕ ਜਗਤ ਹੈ, ਸੰਗੀਤ ਜਗਤ ਹੈ, ਉਹ ਉਹਨਾਂ ਦੇ ਦੁੱਖ 'ਚ ਸ਼ਾਮਲ ਹੈ।
ਹੂੰ
ਪਰ ਮੈਂ ਜਾਂ ਆਰਪੀਡੀ ਦੀ ਪੂਰੀ ਦੀ ਪੂਰੀ ਟੀਮ ਅਸੀਂ ਇਸ ਗੱਲ ਦੀ ਆਸ ਕਰਦੇ ਹਾਂ ਕਿ ਜਦੋਂ ਪੰਜਾਬ ਦਾ ਮੁੱਖ ਮੰਤਰੀ ਵੀ ਇੱਕ ਸੰਜੀਦਾ ਇਨਸਾਨ ਹੋਵੇ, ਕਲਾਕਾਰ ਇਨਸਾਨ ਹੋਵੇ, ਤਾਂ ਉਸ ਵੇਲੇ ਚਰਨਜੀਤ ਅਹੂਜਾ ਵਰਗੇ ਇੱਕ ਉਸਤਾਦ ਸੰਗੀਤਕਾਰ ਦੇ ਤੁਰ ਜਾਣ ਤੇ ਐਸੀ ਕੋਈ ਖੋਜ ਛਾਣਬੀਣ ਆਰੰਭ ਕਰਨ ਦਾ ਬਹਾਨਾ ਬਣਨਾ ਚਾਹੀਦਾ ਹੈ ਕਿ ਪੰਜਾਬ ਆਪਣੇ ਮਤਲਬ ਧੀਆਂ ਪੁੱਤਰਾਂ ਨੂੰ ਕੈਂਸਰ ਦੀ ਲਪੇਟ ਵਿੱਚ ਕਿਉਂ ਲੈ ਰਿਹਾ ਹੈ?
ਜੀ। ਹੂੰ ਜੀ ਹੂੰ
ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨਾਲ ਮਰਨ ਵਾਲਿਆਂ ਦੀਆਂ ਗਿਣਤੀਆਂ ਬਹੁਤ ਵੱਧ ਰਹੀਆਂ।
ਜੀ
ਸੋ ਮੈਂ ਸਮਝਦਾ ਕਿ ਜੇ ਅਸੀਂ ਚਰਨਜੀਤ ਅਹੂਜਾ ਹੋਰਾਂ ਦੀ ਯਾਦ ਦੇ ਵਿੱਚ ਹੀ ਇਸ ਪ੍ਰੋਗਰਾਮ ਨੂੰ ਸ਼ੁਰੂ ਕਰੀਏ ਕਿ ਇਹ ਬਿਮਾਰੀ ਕਿਉਂ ਵੱਧ ਰਹੀ ਹੈ, ਕਿੰਨੀ ਹੋ ਗਈ ਹੈ, ਪਿੰਡਾਂ ਦੇ ਪਿੰਡ, ਗਲੀਆਂ ਮੁਹੱਲਿਆਂ ਦੇ ਸਧਾਰਨ ਲੋਕ ਇਸ ਨਾਮੁਰਾਦ ਬਿਮਾਰੀ ਨਾਲ ਮਰ ਰਹੇ ਨੇ।
ਜੀ ਜੀ
ਉਹ ਲੋਕ ਗਰੀਬ ਲੋਕ ਮਰ ਰਹੇ ਨੇ ਜਿਹੜੇ ਨਾ ਤਾਂ ਇਲਾਜ ਕਰਾ ਪਾਉਂਦੇ ਨੇ ਤੇ ਨਾ ਆਪਣੇ ਪਿਆਰੇ ਨੂੰ ਦੁਖੀ ਹੁੰਦਿਆਂ ਦੇਖ ਸਕਦੇ ਨੇ।
ਬਿਲਕੁਲ।
ਫਿਰ ਉਹ ਦੇਸੀ ਇਲਾਜਾਂ ਚਲੇ ਜਾਂਦੇ ਨੇ ਤੇ ਜਿਸ ਵਿਅਕਤੀ ਨੇ ਛੇ ਮਹੀਨੇ ਸਾਲ ਕੱਢਣਾ ਹੁੰਦਾ, ਉਹ ਕੁਝ ਦਿਨਾਂ ਦਾ ਮਹਿਮਾਨ ਬਣ ਕੇ ਰਹਿ ਜਾਂਦਾ।
ਬਿਲਕੁਲ।
ਅਸੀਂ ਉਹਨਾਂ ਸਧਾਰਨ ਲੋਕਾਂ ਦੀ ਕਦੀ ਕੋਈ ਖਬਰ ਨਹੀਂ ਕਰਦੇ।
ਹੂੰ
ਅਸੀਂ ਉਹ ਖਬਰਾਂ ਕਿਸੇ ਅਖਬਾਰ 'ਚ ਨਹੀਂ ਛਪਦੀਆਂ, ਕਿਸੇ YouTube channel ਤੇ ਨਹੀਂ ਆਉਂਦੀਆਂ, ਵੱਡੇ ਚੈਨਲ ਕੋਲ ਤਾਂ ਸ਼ਾਇਦ ਹਿੰਦੂ ਮੁਸਲਮ ਤੋਂ ਹੀ ਵਿਹਲ ਨਹੀਂ।
ਜੀ।
ਸੋ ਅੱਜ ਅਸੀਂ ਚਰਨਜੀਤ ਅਹੂਜਾ ਹੋਰਾਂ ਦੇ ਬਹਾਨੇ ਨਾਲ ਇਸ ਨਾਮੁਰਾਦ ਬਿਮਾਰੀ ਦੀ ਕੋਈ ਤੰਦ ਫੜਨ ਦੀ ਕੋਸ਼ਿਸ਼ ਤਾਂ ਕਰੀਏ।
ਜੀ ਜੀ।
ਸੋ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਸੁਨੇਹਾ, ਆਰਪੀਡੀ ਦੀ ਟੀਮ ਦਾ ਇਹ ਸੁਨੇਹਾ ਜਿਹੜਾ ਇਹ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੱਕ ਜਾਵੇ, ਤਾਂ ਕਿ ਇਸ ਵੱਡੇ ਸੰਗੀਤਕਾਰ ਦੀ ਮੌਤ ਤੇ ਅਸੀਂ ਇੱਕ ਨਵਾਂ ਅਧਿਆਇ ਸ਼ੁਰੂ ਕਰੀਏ ਕਿ ਪੰਜਾਬ ਅਜਿਹੀ ਨਾਮੁਰਾਦ ਬਿਮਾਰੀ ਦੀ ਲਪੇਟ ਵਿੱਚ ਕਿਉਂ ਆਉਂਦਾ ਜਾ ਰਿਹਾ।
ਜੀ। ਬਿਲਕੁਲ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਸਰ, ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ।
ਧੰਨਵਾਦ।
ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਸਾਨੂੰ ਦਿਓ ਇਜਾਜ਼ਤ, ਨਮਸਕਾਰ।